ਇੱਕ ਦਿਨ ਤੂੰ ਬਸ ਇਹ ਚੀਜ਼ ਸੋਚ ਕੇ ਰੋਏਂਗਾ ਕਿ ਸੀਗਾ ਇੱਕ ਪਾਗਲ ਜੋ ਤੈਨੂੰ ਇਸ ਕਦਰ ਪਿਆਰ ਕਰਦਾ ਸੀ, ਜੋ ਤੈਨੂੰ ਸਿਰਫ ਤੇਰੇ ਲਈ ਪਿਆਰ ਕਰਦਾ ਸੀ ਤੇ ਜਿਹਨੂੰ ਬਦਲੇ 'ਚ ਤੇਰੇ ਤੋਂ ਕੁਛ ਨਹੀਂ ਸੀ ਚਾਹੀਦਾ। ਉਹਨੂੰ ਬਦਲੇ 'ਚ ਸਿਰਫ ਤੇਰੀ ਖੁਸ਼ੀ ਚਾਹੀਦੀ ਸੀ। ਤੇ ਫਿਰ ਇੱਕ ਦਿਨ ਇਦਾਂ ਦਾ ਆਏਗਾ ਜਦੋਂ ਤੂੰ ਉਸ ਪਾਗਲ ਨੂੰ ਬਹੁਤ ਲੱਭੇਂਗਾ, ਪਰ ਉਹ ਪਾਗਲ ਤੈਨੂੰ ਕਦੇ ਮਿਲੇਗਾ ਨਹੀਂ। ਇੱਕ ਦਿਨ ਤੂੰ ਬਸ ਇਹ ਚੀਜ਼ ਸੋਚ ਕੇ ਰੋਏਂਗਾ ਕਿ ਸੀਗਾ ਇੱਕ ਪਾਗਲ ਜੋ ਤੈਨੂੰ ਇਸ ਕਦਰ ਪਿਆਰ ਕਰਦਾ ਸੀ, ਜੋ ਤੈਨੂੰ ਸਿਰਫ ਤੇਰੇ ਲਈ ਪਿਆਰ ਕਰਦਾ ਸੀ ਤੇ ਜਿਹਨੂੰ ਬਦਲੇ 'ਚ ਤੇਰੇ ਤੋਂ ਕੁਛ ਨਹੀਂ ਸੀ ਚਾਹੀਦਾ। ਉਹਨੂੰ ਬਦਲੇ 'ਚ ਸਿਰਫ ਤੇਰੀ ਖੁਸ਼ੀ ਚਾਹੀਦੀ ਸੀ। ਤੇ ਫਿਰ ਇੱਕ ਦਿਨ ਇਦਾਂ ਦਾ ਆਏਗਾ ਜਦੋਂ ਤੂੰ ਉਸ ਪਾਗਲ ਨੂੰ ਬਹੁਤ ਲੱਭੇਂਗਾ।